ਬੂ ਮੈਂ ਮਰ ਜਾਂ, ਮੈਂ ਤਾਂ ਸਵੇਰ ਦੀ ਫਾਹੇ ਚੜੀ ਫਿਰਦੀ ਆ, ਹਜੇ ਤੱਕ ਨਹੀਂ ਮੈਨੂੰ ਤਾਂ ਲੱਭੀ। ਸਾਰੀਆਂ ਗਲੀਆਂ ਲੱਭਿਆ ਹੀ ਮੈਂ ਤਾਂ। ਬੰਤੋ ਨੂੰ ਮੈਂ ਪੁੱਛਿਆ ਈ, ਜੈਲੋ ਨੂੰ ਮੈਂ ਪੁੱਛਿਆ ਈ, ਕੈਲੋ ਨੂੰ ਮੈਂ ਪੁੱਛਿਆ ਈ, ਨਹੀਂ ਭੈਣੇ ਸਾਡੀ ਬੱਕਰੀ ਤਾਂ ਨਹੀਂ ਆਈ ਇੱਧਰ ਹੈਂ? ਸਾਰੀ ਰਾਤ ਤਾਂ ਵਿਚਾਰੀ ਅੰਦਰ ਬੰਨੀ ਰਹੀ ਤੇ ਮੈਂ ਸਵੇਰੇ ਉੱਠ ਕੇ 5 ਵਜੇ ਉਹਨੂੰ ਬਾਹਰ ਗਲੀ 'ਚ ਬੰਨਤੀ। ਮੈਂ ਕਿਹਾ ਸਾਰੀ ਰਾਤ ਅੰਦਰ ਬੈਠੀ ਰਹਿੰਦੀ ਹੈ ਵਿਚਾਰੀ, ਚਲ ਬਾਹਰ ਦੀ ਹਵਾ ਲੱਗ ਜੂ ਇਹਨੂੰ, ਹੈਂ। ਨਾ ਭਾਈ, ਬੱਕਰੀ ਤਾਂ ਨਹੀਂ ਮੈਨੂੰ ਥਿਆਈ। ਮੈਂ ਤਾਂ ਸਾਰੇ ਪੁੱਛਿਆ ਹੀ, ਮੈਂ ਤਾਂ ਹੱਫ ਗਈ। ਹੁਣ ਕੀ ਕਰਾਂ? ਇਹ ਉੱਠੂਗਾ, ਇਹ ਹੋਰ ਮੈਨੂੰ ਲੜੂਗਾ, ਕਹੇਗਾ ਕਿ ਤੂੰ ਉਹਨੂੰ ਬਾਹਰ ਗਲੀ 'ਚ ਕਾਹਤੋਂ ਬੰਨੀ ਜਦੋਂ ਅੰਦਰ ਖੜੀ ਸੀਗੀ। ਮੈਂ ਕੀ ਕਰਾਂ? ਨਪੁੱਤਿਆਂ ਦਾ ਕੋਈ ਲੈ ਗਿਆ ਖੋਲ ਕੇ ਹੁਣ ਉਹਨੂੰ। ਮਸਾਂ ਮਸਾਂ ਲਈ ਸੀਗੀ, ਹੈਂ। ਗਰੀਬ ਨੂੰ ਹੀ ਮਾਰਾਂ ਨੇ ਸਾਰੇ ਪਾਸੇ, ਗਰੀਬ ਵਿਚਾਰਾ ਕੀ ਕਰੇ, ਹੈਂ। ਮੈਂ ਕਿਹਾ ਚੱਲ ਘੁੱਟ ਦੁੱਧ ਹੋ ਜੂ ਬੱਕਰੀ ਦਾ, ਦੁੱਧ ਇੰਨਾ ਮਹਿੰਗਾ ਹੈ, ਕੋਈ ਚਾਹ ਬਣ ਜਾ ਕਰੂਗੀ। ਪਰ ਨਾ ਭਾਈ, ਉਹ ਤਾਂ ਸਾਡੇ ਤਾਂ ਉਹ ਗੱਲ ਹੋ ਗਈ, ਨਾ ਧੀ ਲੇਖੇ ਨਾ ਪੁੱਤ ਲੇਖੇ, ਲੈ ਗਿਆ ਕੋਈ ਖੋਲ ਕੇ। ਮੈਂ ਤਾਂ ਦੱਸ ਕੀ ਕਰਾਂ? ਮੈਂ ਤਾਂ ਬਾਹਲਾ ਦੁਖੀ ਹੋ ਗਈ। 10-15 ਹਜ਼ਾਰ ਦੀ ਸਾਡੀ ਬੱਕਰੀ ਸੀ, ਹੁਣ ਕਿੱਥੇ ਲਈ ਜਾਂਦੀ ਹੈ, ਹੈਂ? ਕੀ ਕਰਾਂ ਹੁਣ? ਇਸ ਮਹਾਰਾਜ ਨੂੰ ਕੀ ਪਤਾ ਹੈ, ਅੰਦਰ ਸੁੱਤਾ ਪਿਆ ਹੈ। 10 ਵੱਜ ਗਏ, 12 ਵੱਜ ਗਏ, ਐ ਨਹੀਂ ਭਾਈ ਮੈਂ ਉੱਠ ਜਾ। ਮੈਂ ਸਾਰੀਆਂ ਗਲੀਆਂ ਲੱਭਿਆ ਹੀ ਹੈ, ਮੈਨੂੰ ਨਹੀਂ ਥਿਆਈਗੀ। ਤੂੰ ਉੱਠ ਤਾਂ ਖੜ, ਬਾਹਰ ਵੇਖ ਲੈ ਕੀ ਕੁਛ ਹੋਇਆ ਪਿਆ ਹੈ। ਮੈਂ ਖਪੇ ਖੂਨ ਹੋਈ ਫਿਰਦੀ ਆ ਸਵੇਰੇ ਦੀ। ਇਹ ਤਾਂ ਮਹਾਰਾਜ ਐਈਂ ਅੰਦਰ ਵੜਿਆ ਰਹਿੰਦਾ ਹੈ, ਜਿਵੇਂ ਕੁਕੜੀ ਸੇਵਿਆਂ ਤੇ ਬੈਠੀ ਹੋਵੇ। ਇਹਨੂੰ ਕੀ ਪਤਾ ਹੈ ਕਿ ਬਾਹਰ ਕੀ ਕੁਛ ਹੋਈ ਜਾਂਦਾ ਹੈ। ਸ਼ਾਮ ਦੇ ਟਾਈਮ ਇੰਨਾ ਨਸ਼ਾ ਉਗਲ ਗੁਣੀ ਦਾ ਕਰਕੇ ਪੈ ਜਾਂਦਾ ਹੈ, ਹੈਂ, ਸਵੇਰੇ ਇਹਦੇ ਤੋਂ ਉੱਠਿਆ ਵੀ ਨਹੀਂ ਜਾਂਦਾਗਾ। ਹੱਡ ਪੈਰ ਇਹਦੇ ਐਂ ਹੋ ਜਾਂਦੇ, ਜੁੜ ਜਾਂਦੇ ਆ। ਆ ਮਹਾਰਾਜ ਉੱਠਦਾ ਹੈ ਕਿ ਨਹੀਂ ਉੱਠਦਾ, ਕਿ ਮੈਂ ਆਵਾਂ ਅੰਦਰੇ ਹੀ? ਆ ਜਾ ਬਾਹਰ ਨੂੰ ਕੇਰਾਂ।
ਕੀ ਗੱਲ ਹੈ?
ਕੀ ਗੱਲ ਹੈ?
ਕਿਉਂ ਭੌਂਕੀ ਜਾਨੀ ਐ?
ਹਾਂ, ਭੌਂਕੀ ਜਾਨੀ ਆ। ਪੀ ਲੈ ਨੇਕੜੂ ਧਰਿਆ ਪਿਆ ਇੱਥੇ।
ਮੇਰੇ ਸਹੁਰੇ ਦੀ ਉੱਠਦਿਆਂ ਕਲੇਸ਼ ਕਰਨ ਲੱਗ ਜੂਗੀ।
ਉੱਠਦਿਆਂ ਕਲੇਸ਼। ਤੂੰ ਤਾਂ ਮੇਰਾ ਲਹੂ ਪੀ ਲਿਆ ਹੈ।
ਕੀ ਗੱਲ ਹੈ?
ਇੱਕ ਤਾਂ ਮੈਂ ਊਂ ਖਪੇ ਖੂਨ ਹੋਈ ਫਿਰਦੀ ਆ, ਇੱਕ ਤੂੰ ਮੈਨੂੰ ਸਤਾ ਰੱਖਿਆ। ਤੈਨੂੰ ਪਤਾ ਹੈ ਬਾਹਰ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ ਮੇਰੇ ਨਾਲ? ਮੈਂ ਸਵੇਰ ਦੀ ਭੌਂਕਦੀ ਫਿਰਦੀ ਆ ਗਲੀਆਂ 'ਚ।
ਕੀ ਹੋ ਗਿਆ? ਕੀ ਹੋ ਗਿਆ?
ਕੀ ਹੋ ਗਿਆ? ਆਪਣੀ ਬੱਕਰੀ ਲੈ ਗਿਆ ਕੰਜਰਾ ਕੋਈ ਖੋਲ ਕੇ। ਤੂੰ ਪਿਆਰਾ ਹੈ ਅੰਦਰ ਹੁਜਰੇ 'ਚ ਵੜ ਕੇ।
ਬੱਕਰੀ ਲੈ ਗਿਆ ਕੋਈ?
ਲੈ ਗਿਆ ਕੋਈ ਅਗਲਾ। ਮਸਾਂ ਹੱਡ ਪੈਰ ਬੰਨ ਤੋੜ ਕੇ ਲਈ ਸੀਗੀ।
ਤੇ ਬੱਕਰੀ ਤੂੰ ਅੰਦਰ ਬੰਨ੍ਹਦੀ ਹੁੰਨੀ ਆ ਤੂੰ?
ਮੈਂ ਅੰਦਰ ਹੀ ਬੰਨੀ ਸੀ ਨਪੁੱਤਿਆਂ ਦੀ, ਮੈਥੋਂ ਹੀ ਗਲਤੀ ਹੋ ਗਈ। ਮੈਂ ਤੜਕੇ ਉਹਨੂੰ ਸਵੇਰੇ ਉੱਠ ਕੇ 5 ਵਜੇ ਗਲੀ 'ਚ ਬੰਨਤੀ। ਮੈਂ ਕਿਹਾ ਚੱਲ ਮੈਂ ਇੰਨੇ ਕੰਮ ਕਰਦੀ ਆ, ਇਹਨੂੰ ਮੈਂ 5 ਇੱਥੇ ਬੰਨ ਦਿਆਂ।
ਉਹ ਤੂੰ ਰੋਜ਼ ਹੀ ਬੰਨ੍ਹਦੀ ਹੁੰਦੀ ਸੀ। ਮੈਂ ਤੈਨੂੰ ਫਿਰ ਮੈਂ ਤੈਨੂੰ ਮੇਰੇ ਸਹੁਰੇ ਦੀ ਹੁਣ ਡੁਸਕਦੀ ਐ। ਮੈਂ ਤੈਨੂੰ ਪਹਿਲਾਂ ਨਹੀਂ ਕਹਿੰਦਾ ਹੁੰਦਾ ਸੀ ਵੀ ਬੱਕਰੀ ਬਾਹਰ ਨਾ ਤੂੰ ਵੇਖੀ ਇਹਨੂੰ ਗਲੀ 'ਚ ਨਾ ਬੰਨ੍ਹਿਆ ਕਰ, ਹੈਂ? 5 ਵਜੇ ਸਵੇਰੇ ਉੱਠਦਿਆਂ ਤੂੰ ਉਹਨੂੰ ਬੰਨ੍ਹ ਦਿੰਦੀ ਸੀ ਗਲੀ 'ਚ।
ਨਾ ਧੀ ਲੇਖੇ ਨਾ ਪੁੱਤ ਲੇਖੇ, ਲੈ ਗਿਆ ਕੋਈ ਖੋਲ ਕੇ ਹੁਣ ਗਲੀ ਦੇ
ਲਿਜਾਣਾ ਹੀ, ਉਹ ਤਾਂ ਲਿਜਾਣੀ ਸੀ, ਮੈਨੂੰ ਪਤਾ ਹੈ। ਉਹ ਤਾਂ ਲਿਜਾਣੀ ਇੱਕ ਦਿਨ ਉਹਨੇ ਕਿਸੇ ਨੇ ਲਿਜਾਣੀ ਸੀ ਉਹਨੂੰ।
ਦੱਸ, ਮੈਂ ਤਾਂ ਸਾਰੀਆਂ ਨੂੰ ਪੁੱਛਿਆ ਹੀ, ਮੈਂ ਕਿਹਾ ਭੈਣੇ ਕੋਈ ਗਲੀ 'ਚ ਕਿਸੇ ਨੂੰ ਲਿਜਾਂਦਾ ਤੁਸੀਂ ਵੇਖਿਆ ਹੋਵੇ, ਤੜਕੇ ਉੱਠੀਆਂ ਹੋਣ ਤੁਸੀਂ।
ਗਲੀ 'ਚ ਲਿਜਾਂਦਾ। ਹੁਣ ਲਾਉਂਦੀ ਏ ਡੁਸਕੇ।
ਦੱਸ ਦੱਸ ਹੁਣ ਕਿੱਥੋਂ ਘੁੱਟ ਚਾਹ ਬਣ ਜਾਂਦੀ ਸੀ ਕਿ ਦੁੱਧ ਤੈਨੂੰ ਪਤਾ ਕਿੰਨਾ ਮਹਿੰਗਾ ਹੈ, ਤੂੰ ਤਾਂ ਅੰਦਰ ਪਿਆ ਰਿਆ ਕਰ।
ਹਾਂ, ਮੇਰੇ ਤੇ ਹੁਣ ਮੇਰਾ ਜੀ
ਤੂੰ ਨਾ ਰੱਖਿਆ ਕਰ, ਤੂੰ ਨਾ ਧਿਆਨ ਰੱਖਿਆ ਕਰ ਘਰ ਦੇ ਵਿੱਚ, ਕਿਸੇ ਮਈ ਹੈਗੀ ਐ ਇਸ ਘਰ ਦੇ ਵਿੱਚ।
ਘਸਾੜ ਭੰਨ ਦਿਆਂ ਇਹਦੇ ਹੁਣ। ਹੁਣ ਮੈਨੂੰ ਕਹਿੰਦੀ, ਤੈਨੂੰ ਕਿਹਨੇ ਕਿਹਾ ਸੀ ਵੀ 5 ਵਜੇ ਉੱਥੇ ਬੱਕਰੀ ਜਿਹੜੀ ਗਲੀ 'ਚ ਬੰਨਿਆ ਕਰ?
ਘਸਾੜ ਭੰਨ ਦਿਆਂ। ਨਾ ਮੈਂ ਤੈਨੂੰ ਸਾਰਾ ਦਿਨ ਅੰਦਰ ਵਾੜੀ ਰੱਖਾਂ ਕੁੰਡੀ ਲਾ ਕੇ, ਤੇ ਜੇ ਕੀ ਹੋ ਗਿਆ ਵਿਚਾਰੀ ਨੂੰ, ਮੈਂ 5 ਮਿੰਟ ਉਹਨੂੰ ਬਾਹਰ ਬੰਨ ਦਿੰਨੀ ਆ ਤਾਂ।
ਉਹਨੇ 5 ਵਜੇ ਸੈਰ ਕਰਨ ਜਾਣਾ ਬੱਕਰੀ ਨੇ? ਹੈਂ?
ਸੈਰ ਕਰਨ ਜਾਣਾ।
ਵੀ ਹਾਂ, ਉਹਨੇ ਸੈਰ ਕਰਨ, ਉਹਦਾ ਟਾਈਮ ਹੋ ਗਿਆ ਵੀ 5 ਵਜੇ ਉਹਨੇ ਸੈਰ ਕਰਨ ਜਾਣਾ ਵੀ ਬੱਕਰੀ ਨੇ, ਹੈਂ? ਜਾਂ ਉਹਨੂੰ ਮਤਲਬ ਕੋਈ ਦਿਲ ਦੀ ਬਿਮਾਰੀ ਆ ਵੀ ਉਹਨੂੰ ਅੰਦਰ ਤਾੜੀ ਰੱਖਦੀ ਆ ਵੀ ਚੱਲ ਸਵੇਰੇ ਥੋੜੀ ਜਿਹੀ ਖੁੱਲੀ ਹਵਾ ਭਾਈ ਉਹਨੂੰ ਲਵਾ ਦਿਓ।
ਨਾ ਤੈਨੂੰ ਕੀ ਪਤਾ, ਚੱਲ ਬੰਦਾ ਹੁੰਦਾ ਹੀ ਆ, ਵਿਚਾਰੀ ਸਾਰੀ ਰਾਤ ਅੰਦਰ ਤਾੜੀ ਰਹਿੰਦੀ, ਸਵੇਰੇ ਦੇ ਨਾਲ ਮੈਂ ਕਿਹਾ ਚੱਲ ਹਵਾ ਲੱਗ ਜੂ ਬਾਹਰ ਦੀ ਥੋੜੀ ਜੀ।
ਤਾੜੀ ਰੱਖਦੀ ਐ। ਨਾ ਉਹ ਆ ਬਈ ਉਹ ਕੋਈ ਬਜ਼ੁਰਗ ਬੈਠਾ ਵੀ ਉਹਨੂੰ ਗਲੀ 'ਚ ਬੈਠਣਾ ਹੈ ਭਾਈ, ਆਉਂਦੇ ਜਾਂਦੇ ਨੂੰ ਉਹ ਦੇਖਦੀ ਰਹੂਗੀ।
ਕੀ ਕਰਾਂ?
ਹੈਂ? ਕਾਹਦੇ ਵਾਸਤੇ ਤੂੰ ਬੰਨ੍ਹਦੀ? ਹੁਣ ਮੇਰੇ ਤੇ ਚੜ੍ਹਦੀ ਐ ਅੱਖਾਂ।
ਮੈਂ ਤਾਂ ਦੱਸ ਪਿੰਡ ਦੇ ਸਰਪੰਚ ਨੂੰ ਕਹੂੰਗੀ ਭਾਈ ਮੰਦਰ ਦੇ ਵਿੱਚ ਉੱਥੇ ਗੁਰਦੁਆਰੇ ਦੇ ਵਿੱਚ ਸੱਦ ਮਰਾ ਦੇ, ਜੇ ਕਿਸੇ ਨੇ ਕੋਈ ਸਾਡੀ ਬੱਕਰੀ ਦੇਖੀ ਆ ਲਿਜਾਂਦੇ ਹੋਏ, ਕੋਈ ਬਾਹਰ ਦਾ ਬੰਦਾ ਲੈ ਗਿਆ, ਮੈਨੂੰ ਤਾਂ ਐਂ ਲੱਗਦਾ ਜਾਂ ਕੋਈ ਚਿੱਟੇ ਚੁੱਟੇ ਵਾਲਾ ਨਾ ਖੋਲ ਕੇ ਲੈ ਗਿਆ ਹੋਵੇ।
ਜਾਂਦੇ ਤੈਨੂੰ ਪਤਾ ਹੈ ਵੀ ਚਿੱਟੇ ਵਾਲੇ ਇੱਥੇ ਕਿੰਨੇ ਫਿਰਦੇ ਆ, ਨਸ਼ੇੜੀ ਜਗ੍ਹਾ ਜਗ੍ਹਾ ਤੇ ਫਿਰਦੇ। ਉਹ ਤਾਂ ਮੇਰੇ ਸਾਲੇ ਕੋਈ ਸਰੀਆ ਵੀ ਗੱਡਿਆ ਹੋਵੇ ਥੱਲੇ, ਹੈ, ਕੋਈ ਸੱਬਲ ਸੁੱਬਲ ਕਿੱਲੇ ਦੇ ਤੌਰ ਤੇ ਐ ਗੱਡਿਆ ਹੋਵੇ, ਉਹਨੂੰ ਪੱਟ ਲੈ ਜਾਂਦੇ ਆ, ਕੋਈ ਸੰਗਲ ਬੰਨਿਆ ਹੋਇਆ ਕੋਈ ਨਾਲ ਕਿੱਲੇ ਦੇ, ਉਹਨੂੰ ਲੈ ਜਾਂਦੇ ਆ। ਇਹਦਾ ਫੇਰ ਵੀ ਬੱਕਰੀ ਸੀ, ਉਹ ਛੱਡਦੇ ਆ ਕੋਈ? ਲੋਹੇ ਦੀ ਮਾੜੀ ਜਿਹੀ ਕੋਈ ਚੀਜ਼ ਉਹਨਾਂ ਨੂੰ ਮਿਲ ਜਾਏ, ਉਸੇ ਟਾਈਮ ਲੈ ਜਾਂਦੇ ਨੇ।
ਕੀ ਕਰਾਂ, ਮੈਂ ਤਾਂ ਬਾਹਲੀ ਦੁਖੀ ਹੋਈ ਪਈ ਆ।
ਬਾਹਲੀ ਦੁਖੀ ਹੋਈ ਪਈ ਐ।
ਦੱਸ ਹੁਣ ਆ ਪਿੰਡ ਦੇ ਸਰਪੰਚ ਕੋਲੇ ਹੀ ਵਗ ਜਾ ਤੂੰ, ਉਹਨੂੰ ਪੁੱਛ ਆ ਜਾ ਕੇ, ਹੈਂ, ਕਹਿ ਦੇ ਭਾਈ ਤੂੰ ਇੱਥੇ ਤੂੰ
ਮੈਥੋਂ ਨਹੀਂ ਜਾਇਆ ਜਾਂਦਾ ਹੁਣ, ਲੈ ਗਿਆ, ਲੈ ਗਿਆ ਕੋਈ।
ਨਾ ਤੈਥੋਂ ਕਿਉਂ ਨਹੀਂ ਲਿਜਾਇਆ ਜਾਂਦਾ? ਤੇਰਾ ਤਾਂ ਮੈਨੂੰ ਨਸ਼ਿਆਂ ਨੇ ਖਾ ਲਈ, ਮੈਂ ਤਾਂ ਪੱਟੀ ਗਈ। ਉਹ ਕਿਹੜਾ ਮਾੜਾ ਦਿਨ ਸੀਗਾ ਜਿਹੜੇ ਦਿਨ ਤੇਰੇ ਨਾਲ ਮੇਰੇ ਫੇਰੇ ਹੋਏ ਸੀਗੇ। ਅੰਦਰ ਵੜਿਆ ਰਹਿਣਾ, ਮਾੜੀ ਦੇਰ ਬਾਹਰ ਗਲੀ 'ਚ ਘੁੰਮ ਫਿਰ ਲਿਆ ਕਰ, ਮੁਰ ਲਿਆ ਕਰ, ਵੇਖ ਲੈਂਦਾ ਉਹਨੂੰ ਵਿਚਾਰੀ ਨੂੰ, ਤੋਰ ਫੇਰ ਲੈ ਜਾਂਦਾ ਸਵੇਰੇ ਸਵੇਰੇ ਕਿਧਰੇ।
ਮੇਰੇ ਸਹੁਰੇ ਦੀ ਕਸੂਰ ਸਾਰਾ ਆਪਦਾ, ਨਾਮ ਚੜ੍ਹਦੀ ਮੇਰੇ ਤੇ ਐ।
ਚੜ੍ਹਦੀ ਮੇਰੇ ਤੇ ਐ। ਪੀ ਲੈ ਹੁਣ ਨੇਕੜੂ ਧਰਿਆ ਪਿਆ ਦੁੱਧ ਚਾਹ ਦੀ ਜਗ੍ਹਾ ਤੇ, ਘੁੱਟ ਦੁੱਧ ਚੋ ਕੇ ਉਹਦਾ ਚਾਹ ਬਣਾ ਲੈਂਦੇ ਸੀਗੇ। ਉੱਠ ਖੜ, ਸਰਪੰਚਾਂ ਦੇ ਵਗ ਜਾ, ਜਾ ਕੇ ਉਹਨੂੰ ਕਹਿ ਆ ਸਰਪੰਚ ਨੂੰ ਕਿ ਭਾਈ ਵੀ ਉੱਥੇ ਗੁਰਦੁਆਰੇ ਦੇ ਵਿੱਚ ਸੱਦ ਮਰਵਾ ਦੇ ਕਿਧਰੇ ਸਾਡੀ ਬੱਕਰੀ ਕੌਣ
ਮੇਰੇ ਸਹੁਰੇ ਦੀ, ਉਹ ਸਰਪੰਚ ਹੁਣ ਬਣਾ ਕੇ ਦੇ ਦੂਗਾ ਕਿ ਉਹ ਜਾਦੂ ਮੰਤਰ ਉਹਦੇ ਕੋਲ ਵੀ ਸਰਪੰਚ ਬਣਾ ਕੇ ਦੇ ਦੂ ਵੀ ਚੱਕੋ ਭਈ ਆਪਦੀ ਬੱਕਰੀ। ਚੋਰੀ ਹੋ ਗਈ, ਹੋ ਗਈ, ਹੁਣ ਦਫਾ ਹੋਣ ਦਿਆ, ਆਪਣੀ ਕਿਸਮਤ ਲੈ ਗਿਆ ਕੋਈ, ਜਾਣ ਦੇ।
ਮੇਰੀ ਬੱਕਰੀ ਕੌਣ ਲੈ ਗਿਆ ਨਪੁੱਤਿਆਂ ਦਾ?
ਤੂੰ ਕੁਛ ਨਹੀਂ ਐ, ਤੂੰ ਚਾਹ ਬਣਾ ਹੁਣ।
ਹਾਏ, ਮੈਂ ਤਾਂ ਬਾਹਲਾ ਦੁਖੀ ਹੋਈ ਪਈ ਆਂ। ਮੇਰੀ ਤਾਂ ਚੰਦਰੋ ਨਾਂ ਧਰਿਆ ਸੀ, ਮੈਂ ਜਦੋਂ ਸੱਦ ਮਾਰਦੀ, "ਚੰਦਰੋ, ਨੀ ਚੰਦਰੋ", ਚੰਦਰੋ ਤਾਂ ਫੱਟ ਭੱਜ ਆਉਂਦੀ ਸੀ। ਮੇਰਾ ਤਾਂ ਬਾਹਲਾ ਹੀ ਮੋਹ ਕਰਦੀ ਸੀਗੀ। ਦੱਸ, ਮੇਰੇ ਤਾਂ ਹਲਕ ਚੋਂ ਪਾਣੀ ਨਹੀਂ ਲੰਘਦਾ, ਮੈਂ ਕੀ ਕਰਾਂ? ਤੂੰ ਚਾਹ ਦੀਆਂ ਗੱਲਾਂ ਕਰਦਾ ਕੰਜਰਾ, ਮੇਰੇ ਤਾਂ ਪਾਣੀ ਨਹੀਂ ਟੱਪਦਾ ਗਾ ਮੇਰੀ ਬੱਕਰੀ ਬਿਨਾਂ।
ਚੰਦਰੋ, ਚੰਦਰੋ ਹੁਣ ਕਰਦੀ ਐ, ਚੰਦਰੋ, ਚੰਦਰੋ। ਹੈਂ, ਉਦੋਂ ਤਾਂ ਪੱਠੇ ਵੀ ਨਹੀਂ ਪਾਉਂਦੀ ਸੀ ਉਹਨੂੰ।
ਮੈਨੂੰ ਪੱਠਿਆਂ ਦਾ ਕਹਿਣਾ ਕੰਜਰਾ, ਤੂੰ ਨਹੀਂ ਪਾਉਂਦਾ ਸੀਗਾ? ਮੈਂ ਤਾਂ ਸਾਰਾ ਕੁਝ ਕਰਦੀ ਸੀ, ਮੇਰਾ ਤੇਰੇ ਨਾਲ ਮੋਹ ਕਰਦੀ ਸੀ, ਤੇਰਾ ਮੋਹ ਕਰਦੀ ਸੀਗੀ ਕਿ, ਹੈਂ?
ਸੂਈ ਜਿੰਨੀ ਘਰੋਂ ਚੀਜ਼ ਗਵਾਚ ਜੇ ਕਿੰਨਾ ਦੁੱਖ ਹੁੰਦਾ ਹੈ। ਮੇਰੀ ਤਾਂ ਉਹ ਬੱਕਰੀ ਸੀ 15,000 ਦੀ। ਨੀ ਪੰਮੀਏ, ਹੁਣ ਤੂੰ ਕੀ ਕਰੇਂਗੀ ਨੀ?
ਸਹੁਰੇ ਦੀ ਨੇ ਕਾਹਦੀ ਚਾਹ ਬਣਾਉਣੀ ਐ?
ਕਿੱਥੋਂ ਲਿਆਏਂਗੀ?
ਇਹ ਤਾਂ ਇੱਥੇ ਕੀਰਨੇ ਪਾਉਣ ਲੱਗ ਗਈ ਹੁਣ।
ਹਾਏ, ਮੇਰੀ ਬੱਕਰੀ ਨੂੰ ਮੈਂ ਕਿੱਥੋਂ ਲਿਆਵਾਂ?
ਨਿਰਨੇ ਕਾਲਜੇ ਹੈਗੇ ਆ, ਚੱਲ ਕੁਛ ਖਾ ਲੈਨੇ ਆ, ਹੋਰ ਕੀ ਆ ਪਿਆ ਹੈ।
ਹਾਏ, ਮੇਰੀ ਤਾਂ ਬੱਕਰੀ।
ਰਾਤ ਲਿਆਈ ਸੀ। ਹੋਰ ਫਿਰ ਕੀ ਐ?
ਵੇਖ ਵੇਖ ਨੀ, ਫਰੂਟ ਖਾਣ ਲੱਗ ਗਿਆ ਨੀ। ਇਹਨੂੰ ਤਾਂ ਖਾਣ ਦੀ ਅੱਗ ਲੱਗੀ ਹੋਈ ਐ ਖਾਣ ਦੀ। ਮੇਰੇ ਤਾਂ ਹਲਕ ਚੋਂ ਪਾਣੀ ਨਹੀਂ ਲੰਘਿਆ। ਵੇਖ ਕਿਵੇਂ ਪਟਰ ਪਟਰ ਚੱਕ ਕੇ ਆਪਦਾ ਉੱਥੇ ਗੱਬੂ ਗੋਸ਼ੇ ਖਾਂਦਾ ਫਿਰਦਾ ਹੈ।
ਮੇਰੇ ਸਹੁਰੇ ਦੀ ਕੱਚ ਨੂੰ ਗਾਟਾ ਲਾ ਦੂੰਗਾ ਮੈਂ।
ਗਾਟਾ ਲਾ ਦੂੰਗਾ ਖਾਣ ਦੀ, ਮੇਰੇ ਤਾਂ ਪਾਣੀ ਨਹੀਂ ਟੱਪਿਆ ਹਲਕ ਚੋਂ ਸਵੇਰ ਦੀ।
ਹੁਣ ਤੇਰੀ ਬੱਕਰੀ ਵਾਪਸ ਆਉਂਦੀ ਐ? ਲੈ ਗਿਆ, ਲੈ ਗਿਆ ਕੋਈ।
ਖਾਣ ਲੱਗ ਗਿਆ ਚੱਕ ਕੇ। ਦੇਖ ਚੀਜ਼ਾਂ ਖਾਣ ਨੂੰ ਵੇਖ ਵਿਹਲਾ ਹੈ।
ਚੱਕ, ਨਹੀਂ ਖਾਂਦਾ।
ਨਹੀਂ ਖਾਂਦਾਗਾ।
ਲੈ ਤੂੰ ਖਾ ਲੈ ਫਿਰ, ਤੂੰ ਵੀ ਖਾ ਲੈ।
ਮੇਰੇ ਤੇ ਲੰਘਦੀ ਪਈ ਹੈ ਭਲਾ? ਮੇਰੀ ਤਾਂ 15-20 ਹਜ਼ਾਰ ਦੀ ਬੱਕਰੀ ਸੀ।
ਫਿਰ?
ਹੁਣ ਤੂੰ ਲਿਆ ਕੇ ਦਿਖਾਈ, ਤੂੰ ਕਿੱਥੋਂ ਲਿਆਵੇਂਗਾ ਉਹਨੂੰ ਹੁਣ?
ਕਸੂਰ ਸਾਰਾ ਆਪਦਾ ਵੀ ਸਵੇਰੇ ਨਾ ਕਾਹਦੇ ਵਾਸਤੇ ਤੂੰ ਬੰਨ੍ਹਦੀ ਸੀ ਗਲੀ 'ਚ ਹੈ?
ਗਲੀ 'ਚ ਬੰਨ੍ਹਦੀ ਸੀ ਕਾਹਦੇ ਵਾਸਤੇ?
ਲੋਕਾਂ ਨੂੰ ਦਿਖਾਉਂਦੀ ਸੀ ਵੀ ਆਹ ਦੇਖੋ ਸਾਡੇ ਵੀ ਬੱਕਰੀ ਐ, ਅਸੀਂ ਤਾਂ ਦੁੱਧ ਮੁੱਲ ਨਹੀਂ ਲਿਆਉਂਦੇ।
ਦੱਸ ਮੈਂ ਕੀ ਕਰਾਂ? ਵੇਖ ਖਾਣ ਲੱਗ ਗਿਆ ਦਵਾ ਦਵ। ਮੈਂ ਪਾਣੀ ਨਹੀਂ ਪੀਤਾ ਤੜਕੇ ਦਾ, ਜੂੰ ਉੱਠੀ ਆ ਗਲੀਆਂ 'ਚ ਫਿਰਦੀ ਆ ਭੌਂਕਦੀ ਲੱਭਦੀ ਉਹਨੂੰ।
ਉਹ ਨਹੀਂ ਮਿਲਦੀ ਹੁਣ, ਲੱਭੀ ਜਾਵੇ ਸ਼ੱਕ।
ਤੇਰੇ ਹਲਕ 'ਚ ਪਤਾ ਨਹੀਂ ਕਿਵੇਂ ਫਰੂਟ ਤੇਰੇ ਖਾ ਖਾਣ ਨੂੰ।
ਉਹ ਲੈ ਤੇਰੇ ਤੇਰੇ ਤਾਂ ਆਹੀ ਹੋ ਰਿਹਾ, ਚੱਕ।
ਲੈ। ਆਹੀ ਹੋ ਗਿਆ। ਹੈ ਖਾਣ ਪੀਣ ਨੂੰ ਆਖੇ ਮੈਨੂੰ ਤਾਂ ਦਿੱਤੀ ਜਾ, ਉਹ ਗੱਲ ਐ ਇਹਦੀ ਤਾਂ ਹੈ।
ਨਹੀਂ ਖਾਂਦਾ।
ਖਾਣ ਪੀਣ ਨੂੰ ਬਾਂਦਰੀ, ਲਪੇੜੇ ਖਾਣ ਨੂੰ ਰਿੱਛ ਹੈ।
ਮੇਰੇ ਸਾਲੇ ਦੀ ਕਲੇਸਣ ਕਿੱਥੋਂ ਮੇਰੇ ਪੱਲੇ ਪਾਈ ਐ।
ਕਲੇਸਣ ਕਿੱਥੋਂ ਮੇਰੇ ਪੱਲੇ ਪਾਈ ਐ। ਐਂ ਵਗ ਜਾ ਹੁਣ, ਮੇਰੇ ਗੋਡੇ ਮੁੱਢੀ ਬੈਠਾ ਰਹੇਗਾ।
ਮੈਂ ਕਿੱਥੋਂ ਲੱਭ ਕੇ ਲਿਆ ਦਿਆਂ ਹੁਣ?
ਉਹਨੂੰ ਲੱਭ ਲਿਆ। ਚੰਗਾ ਫਿਰ ਤੂੰ ਨਹੀਂ ਜਾਂਦਾ ਨਾ।
ਤੂੰ ਸਾਰੇ ਪਿੰਡ ਚ ਲੱਭਿਆ ਹੀ?
ਮੈਂ ਤਾਂ ਲੱਭਿਆ ਹੀ ਸਾਰੇ ਲੱਭਿਆ ਹੀ, ਕਿਤੋਂ ਨਹੀਂ ਮਿਲੀ।
ਪਰ ਬਸ ਕਿਤੋਂ ਨਹੀਂ ਮਿਲੀ, ਉਹ ਗੱਲ ਖਤਮ ਐ। ਉਹਨੂੰ ਇਹ ਮਿੱਟੀ ਪਾ ਦੇ ਬਸ ਇਹ ਗੱਲ ਤੇ, ਦਫਾ ਹੋਣ ਦੇ ਬਸ।
ਕਿਵੇਂ ਪਾ ਦਿਆਂ ਮਿੱਟੀ? ਮੈਂ ਤਾਂ ਨਹੀਂ ਮਿੱਟੀ ਪਾਉਂਦੀ, ਮੈਂ ਤਾਂ ਪੁਲਿਸ ਦੇ ਵਿੱਚ ਵੀ ਕੰਪਲੇਂਟ ਦਰਜ ਕਰਾ ਕੇ ਆਊਂ। ਮੈਨੂੰ ਕਿਹੜਾ ਪਤਾ ਲੱਗ ਜੇ ਕਿਹੜਾ ਕੰਜਰ ਲੈ ਗਿਆ ਮੇਰੀ ਬੱਕਰੀ, ਉਹਦੇ ਪੁਲਿਸ ਦੇ ਉੱਤੇ ਖੜ ਕੇ ਮੈਂ ਪੈਸੇ ਦੇ ਕੇ ਕਟਵਾਊਂ ਪੁਲਿਸ ਤੋਂ, ਜੇ ਮੈਨੂੰ ਪਤਾ ਲੱਗ ਗਿਆ ਕਿਹੜਾ ਕੰਜਰ ਲੈ ਗਿਆ ਖੋਲ ਕੇ।
ਓਏ ਹੁਣ ਪਤਾ ਲੱਗਦਾ ਹੈ, ਹੁਣ ਕਿੱਥੇ ਪਤਾ ਲੱਗਦਾ ਹੈ?
ਹਾਂ, ਹਲਕਾ 'ਚ ਡਾਂਗ ਦਵਾ ਦੂੰ ਪੁਲਿਸ ਵਾਲਿਆਂ ਤੋਂ, ਮੈਂ ਪੱਲੋਂ ਪੈਸੇ ਦੇਊਂ, ਕਹਾਂਗੀ ਜਿਹੜਾ ਲੈ ਗਿਆ ਉਹਦੀ ਧੌਣੀ ਲਾਹ ਦਿਓ। ਹੈਂ, ਮੈਂ ਤਾਂ ਜੇ ਕੋਈ ਬੁੜੀ ਲੈ ਗਈ ਹੈ ਤਾਂ ਉਹਦੀ ਲੇਡੀ ਪੁਲਿਸ ਤੋਂ ਗੁੱਤ ਪਟਵਾ ਦੂੰ। ਹੈਂ, ਮੈਨੂੰ ਕਿਹੜਾ ਪਤਾ ਲੱਗ ਜੇ। ਮੈਂ ਜਾਨੀ ਆ ਹੁਣ ਕੇਰਾ ਇੱਕ ਵਾਰੀ ਨਾ।
ਹੁਣ ਭੌਂਕੀ ਆ, ਖੁਸ਼ੀ ਭੌਂਕੀ ਆ, ਹੁਣ ਮਿਲਦੀ ਆ ਉਹ?
ਭੌਂਕੀ ਕਿਉਂ ਜਾ?
ਮੈਂ ਨਹੀਂ ਮਿਲਦੀ ਉਹ।
ਮਿਲਦੀ ਕਿਉਂ ਨਹੀਂ? ਮੈਂ ਤਾਂ ਲੱਭ ਕੇ ਹਟੂੰ, ਵੇਖ ਲਈ ਚਾਹੇ ਤੂੰ। ਪੁਲਿਸ ਦੇ ਵਿੱਚ ਪਰਚਾ ਦੇ ਕੇ ਆਊਂ। ਤੇ ਨਾਲੇ ਹੁਣ ਮੈਂ ਕੇਰਾ ਜਾਨੀ ਆ, ਮੇਰੇ ਤਾਂ ਅੱਗ ਲੱਗੀ ਫਿਰਦੀ ਐ। ਜਦੋਂ ਤੱਕ ਮੇਰੀ ਚੰਦਰੋ ਬੱਕਰੀ ਨਹੀਂ ਥਿਆਉਂਦੀ ਨਾ, ਮੈਂ ਨਹੀਂ ਖਹਿੜਾ ਛੱਡਦੀ ਗੀ। ਆਹੋ, ਹੁਣ ਮੈਂ ਜਾਨੀ ਆ ਗਲੀ ਦੇ ਵਿੱਚ, ਉਹ ਆਪਣੇ ਜਿਹੜੇ ਕੈਪਟਨ ਕਹਿੰਦੇ ਕੋਨੇ ਵਾਲੇ, ਉਹਨਾਂ ਦੇ ਕੈਮਰੇ ਲੱਗੇ ਹੋਏ ਆ।
ਹੁਣ ਕਿੱਥੇ ਜਾਨੀ ਐ? ਹਾਂ, ਕੈਮਰੇ ਲੱਗੇ ਹੋਏ ਉਹਨਾਂ ਦੇ?
ਤੇ ਹੋਰ, ਉਹਨਾਂ ਦੇ ਤਾਂ ਕੈਮਰੇ ਆ, ਉਹ ਤਾਂ ਸਾਰੀ ਬੰਦ ਐਵੇਂ ਪਈ ਆ?
ਉਹ ਬੰਦ ਪਏ ਆ ਕੈਮਰੇ।
ਬੰਦ ਚੱਲਦੇ ਆ ਉਹਨਾਂ ਦੇ ਕੈਮਰੇ। ਮੈਨੂੰ ਕੱਲ ਪਰਸੋਂ ਕੈਪਟਨ ਦੇ, ਨਹੀਂ, ਕੈਪਟਨ ਦੇ ਘਰ ਵਾਲੀ ਨੇ ਮੈਨੂੰ ਦੱਸਿਆ ਸੀਗਾ ਇੱਕ ਦਿਨ, ਮੈਨੂੰ ਪਤਾ ਹੈ ਉਹਨਾਂ ਦੇ ਕੈਮਰੇ ਚੱਲਦੇ ਆ।
ਯਾਰ ਮੈਂ ਕੱਲ ਹੀ ਪਤਾ ਕਰਿਆ ਸੀ, ਕਹਿੰਦੇ ਬੰਦ ਹੈ, ਮੈਂ ਪੁੱਛਿਆ ਸੀ ਲੋਕਾਂ ਨੂੰ।
ਉਹ ਕੋਨੇ ਵਾਲਾ ਕੈਮਰਾ ਤਾਂ ਕਹਿੰਦੀ ਉਹ ਸਾਡਾ ਪੂਰਾ ਚੱਲਦਾ, ਪੂਰਾ ਵਿਖਦਾ, ਉਹਦੇ ਵਿੱਚੋਂ ਤਾਂ ਬੰਦਾ ਜਾਂਦਾ ਹੋਇਆ, ਬੁੜੀ ਜਾਂਦੀ ਹੋਈ ਸ਼ਾਮ ਦੇ ਟਾਈਮ।
ਉਹ ਚੱਲ ਛੱਡ ਪਰਾਂ, ਕਿਉਂ ਐਵੇਂ ਬੇਇੱਜ਼ਤੀ ਹੁਣ ਕਰਾਉਂਦੀ ਫਿਰਦੀ ਆ? ਲੈ ਗਿਆ ਲੈ ਗਿਆ ਕੋਈ, ਕਿਹੜੇ ਕੈਮਰੇ ਕੂਮਰੇ ਵਿੱਚ, ਛੱਡ ਪਰਾਂ ਹੁਣ।
ਕਿਉਂ? ਮੈਂ ਜਾਨੀ ਆ, ਮੈਂ ਤਾਂ ਜਾਨੀ ਆ, ਉਹ ਉਹਦੇ ਕੈਪਟਨ ਦੇ ਘਰ ਵਾਲੀ ਨੂੰ ਕਹਿੰਨੀ ਕਿ ਮੈਨੂੰ ਕੈਮਰੇ ਦਿਖਾ ਤੇਰੇ ਇੱਕ ਵਾਰੀ ਥੋੜੇ ਜਿਹੇ, ਤੇ ਫਿਰ ਨਾਲੇ ਮੈਂ ਪੁਲਿਸ ਦੇ ਵਿੱਚ ਵੀ ਉਧਰ ਦੇ ਉਧਰ ਇੱਕ ਦਰਜ ਕਰਾ ਕੇ ਆਉਂਗੀ ਕੰਪਲੇਂਟ, ਤੇ ਪੁਲਿਸ ਵਾਲਿਆਂ ਨੂੰ ਕਹੂੰਗੀ ਭਾਈ ਸਾਡੇ ਇੱਥੇ ਗਵਾਂਢੀਆਂ ਦੇ ਕੈਮਰੇ ਲੱਗੇ ਆ, ਤੁਸੀਂ ਥੋੜਾ ਜਿਹਾ ਚੈੱਕ ਕਰੋ ਬਾਈ, ਮੈਨੂੰ ਤਾਂ ਪਤਾ ਨਹੀਂ ਲੱਗਦਾਗਾ।
ਉਹ ਕਿਹੜੇ ਪੁਲਿਸ ਪਲਸ ਵਾਲੇ, ਛੱਡ ਪਰਾਂ ਤੂੰ ਹੁਣ।
ਨਹੀਂ, ਨਾਲੇ ਹੁਣ ਮੈਂ ਚੰਗਾ।
ਗਈ ਗਈ ਆਪਦਾ ਬਸ।
ਤੂੰ ਮੇਰੇ ਨਾਲ ਨਾ ਤੁਰੀ, ਤੇਰੇ ਤਾਂ ਆਹੀ ਅੱਗ ਲੱਗੀ ਰਹਿੰਦੀ ਕਿ ਹੁਣ ਫੇਰ ਅੰਦਰ ਵੜ ਜਾ ਜਾ ਕੇ ਤੇ ਉੱਥੇ ਫੇਰ ਖਾ ਪੀ ਕੇ ਸੌ ਜਾ, ਤੈਨੂੰ ਕੋਈ ਫਿਕਰ ਨਹੀਂ ਹੈਗਾ। ਮੇਰੇ ਤਾਂ ਅੱਗ ਲੱਗੀ ਖੜੀ ਹੈ, ਮੇਰੀ ਬੱਕਰੀ 20,000 ਦੀ ਬੱਕਰੀ ਨਹੀਂ, ਮੈਂ ਫੋਟ ਮਰ ਜਾ, ਮੈਂ ਕਿੱਥੋਂ ਲਿਆਵਾਂ, ਨਾ ਧੀ ਲੈ ਕੇ ਨਾ ਪੁੱਤ ਲੈ ਕੇ। ਮੈਂ ਜਾਨੀ ਆ।
ਕਦੇ 10,000 ਦੀ, ਕਦੇ 15 ਦੀ, ਹੁਣ 20 ਦੀ ਬਣਾਈ ਬੈਠੀ ਐ। ਓਏ ਮਹਾ ਰਹਿਣ ਦੇ, ਕਿਉਂ ਕਾਹਦੇ ਵਾਸਤੇ ਬੇਇੱਜ਼ਤੀ ਕਰਾਉਣੀ ਐ? ਹਾਂ ਉਹ ਆਇਆ।
ਕਿਉਂ ਆ ਜਾ, ਮੈਂ ਤਾਂ ਜਾਨੀ ਆ, ਤੂੰ ਇੱਥੇ ਬੈਠਾ ਰਹਿ। ਮੈਂ ਤਾਂ ਕੈਪਟਨ ਦੇ ਘਰ ਵਾਲੀ ਨੂੰ ਪੁੱਛ ਕੇ ਆਉਣੀ ਕਿ ਭਾਈ ਤੁਹਾਡੇ ਕੈਮਰੇ ਲੱਗੇ, ਇੱਕ ਵਾਰੀ ਦਿਖਾਈ ਤੇ ਉਹ ਥੋੜਾ ਜਿਹਾ ਚਲਾ ਕੇ। ਹਾਏ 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 ਹਾਏ।
ਜਾ ਹੀ ਕੈਪਟਨ ਕੇ।
ਜਾ ਤਾਂ ਆਈ ਮੈਂ।
ਹੈਂ, ਕੀ ਰਿਹਾ ਫਿਰ?
ਰਿਹਾ ਕੀ, 80% ਤਾਂ ਮੈਨੂੰ ਬੰਦੇ ਦਾ ਪਤਾ ਲੱਗ ਗਿਆ।
ਪਤਾ ਲੱਗ ਗਿਆ?
ਆਹੋ, ਪਰ ਹਜੇ ਨਾ ਉਹਦਾ ਮੂੰਹ ਨਹੀਂ ਮੈਨੂੰ ਦਿਸਿਆਗਾ, ਉਹਦਾ ਮੂੰਹ ਮੈਨੂੰ ਧੁੰਦਲਾ ਧੁੰਦਲਾ ਦਿਸਿਆ। ਜਮਾਂ ਤੇਰੇ ਵਰਗੀ ਤਾਂ ਚਾਦਰ ਬੰਨੀ ਸੀਗੀ ਉਹਦੇ। ਹੈਂ?
ਮੇਰੇ ਵਰਗੀ?
ਤੇ ਹੋਰ, ਤੇ ਆਹ ਜੁੱਤੀਆਂ ਵੀ ਮੈਨੂੰ ਤੇਰੇ ਵਰਗੀਆਂ ਲੱਗੀਆਂ ਇਹੋ ਜਿਹੀਆਂ।
ਆ ਤਾਂ ਇਹੋ ਜਿਹਾ ਜੁੱਤੀਆਂ ਪਾਈ ਫਿਰਦੀ ਦੁਨੀਆ ਪਾਈ ਫਿਰਦੀ ਐ, ਚਾਦਰ
ਕੁੜਤਾ ਵੀ ਸੀਗਾ ਉਹਦਾ ਤੇਰੇ ਵਰਗਾ ਹੀ। ਹੈਂ?
ਉਹ ਫਿਰ ਕੈਮਰੇ 'ਚ ਮੇਰੇ ਵਰਗਾ ਹੀ ਲੱਗਦਾ ਹੋਣਾ ਕੋਈ।
ਪਤਾ ਨਹੀਂ ਹੁਣ, ਉਹ ਤਾਂ ਬਸ ਉਹਦਾ ਮੂੰਹ ਦਿਸ ਜਾਂਦਾ ਨਾ ਮੈਨੂੰ ਕੇਰਾਂ, ਫੇਰ ਮੈਨੂੰ ਪੂਰਾ ਪਤਾ ਲੱਗ ਜਾਂਦਾ ਕਿ ਭਾਈ ਸਾਡੀ ਬੱਕਰੀ ਆਹ ਲੈ ਗਿਆ। ਠੀਕ ਹੈ।
ਮੂੰਹ ਤਾਂ ਫਿਰ ਇਹ ਕੈਮਰੇ ਖਰਾਬ ਐ ਇਹ।
ਕੈਮਰਾ ਉਹ ਕਹਿੰਦੀ ਕੋਈ ਗੱਲ ਨਹੀਂ, ਮੇਰਾ ਕਹਿੰਦੀ ਮੁੰਡਾ ਗਿਆ ਹੋਇਆ, 15-20 ਮਿੰਟਾਂ ਬਾਅਦ ਆਜੂ, ਜਿੰਮ ਗਿਆ ਹੈ ਮੇਰਾ ਮੁੰਡਾ ਕਹਿੰਦੀ, ਤੇ ਤੂੰ 15 ਕੁ ਮਿੰਟ ਬਾਅਦ ਆ ਜੀ, ਠੀਕ ਹੈ? ਤੇ ਮੇਰਾ ਮੁੰਡਾ ਤੈਨੂੰ ਕਹਿੰਦੀ ਕੋਨੇ ਵਾਲਾ ਕੈਮਰਾ ਜਿਹੜਾ ਸਾਡਾ ਚੱਲਦਾ ਹੈ ਉਹ ਖੋਲ ਕੇ ਦਿਖਾ ਦੂ ਸਾਰਾ, ਆ ਜੀ ਕਹਿੰਦੀ। ਮੈਂ ਜਾਊਂ ਹੁਣ 15 ਕੁ ਮਿੰਟਾਂ ਬਾਅਦ, ਉਹਦੇ 'ਚ ਸਾਰਾ ਕੁਝ ਸਾਫ਼ ਨਜ਼ਰ ਆ ਜਾਊਗਾ, ਮੂੰਹ ਉਹਦੇ 'ਚ ਜਮਾਂ ਸਾਫ਼ ਦਿਸ ਜੂ।
ਮੂੰਹ ਵੀ ਦਿਖ ਜੂਗਾ?
ਮੂੰਹ ਵੀ ਦਿਖ ਜੂਗਾ, ਸਾਰਾ ਬੰਦਾ ਹੈ ਜਿਹੜਾ ਸ਼ਰੇਆਮ ਉਹ ਸਾਰਾ ਦਿਸ ਜੂ। ਕਹਿੰਦੀ ਤੂੰ ਹੁਣ ਇੱਕ ਵਾਰੀ ਤੂੰ ਕਹਿੰਦੀ ਵਗ ਜਾ, ਕੋਈ ਨਹੀਂ। ਵਿਚਾਰੀ ਨੇ ਮੈਨੂੰ ਪਾਣੀ ਦੀ ਘੁੱਟ ਵੀ ਪਿਆਈ, ਕਹਿੰਦੀ ਫਿਕਰ ਨਾ ਕਰ, ਮੇਰਾ ਮੁੰਡਾ ਦੱਸ ਦੂ ਕਹਿੰਦੀ ਤੈਨੂੰ ਸਾਰਾ ਕੁਝ। ਜਮਾਂ ਤੇਰੇ ਵਰਗੀ ਚਾਲ ਸੀਗੀ ਉਹਦੀ, ਜਮਾਂ ਤੇਰੇ ਵਰਗੇ ਕੱਪੜੇ ਸੀਗੇ ਉਹਦੇ। ਆਹੋ।
ਤੇਰੇ ਕਹਿਣ ਦਾ ਮਤਲਬ ਹੈ ਮੈਂ ਚੋਰੀ ਕਰ ਲਈ?
ਮੈਂ ਤੇਰਾ ਨਾਂ ਕਾਹਨੂੰ ਲਾਈ ਜਾਨੀ ਆ?
ਮੈਂ ਆਪਦੀ ਬੱਕਰੀ ਕੌਣ ਚੋਰੀ ਕਰ ਲੂਗਾ, ਹੈ?
ਮੈਂ ਨਹੀਂ ਤੇਰਾ ਨਾਂ ਲੈਂਦੀ ਗੀ, ਮੈਂ ਤਾਂ ਅਗਰ ਕੈਮਰੇ ਦੇ ਵਿੱਚ ਮੈਨੂੰ ਤਾਂ ਦਿਸਿਆ ਸੀਗਾ, ਬਸ ਮੂੰਹ ਨਹੀਂ ਦਿਸਿਆ ਉਹ ਬੰਦੇ ਦਾ।
ਵਾਰੀ ਵਾਰੀ ਤੇਰੇ ਵਰਗਾ, ਤੇਰੇ ਵਰਗਾ, ਤੇਰੇ ਵਰਗੀ ਜੁੱਤੀਆਂ, ਤੇਰੇ ਵਰਗੀਆਂ, ਕਿਉਂ ਮੇਰੇ ਵਰਗੀ ਹੋਰ ਦੁਨੀਆ ਨਹੀਂ ਪਾਉਂਦੀ? ਨਾਲੇ ਉਹ ਕੈਮਰੇ 'ਚ ਦਿਸਦੇ ਹੁੰਦੇ ਐ ਇਸ ਤਰ੍ਹਾਂ ਹੀ, ਇੱਕੋ ਜਿਹੇ ਦਿਖਦੇ ਹੁੰਦੇ ਆ ਰੰਗ। ਹਾਂ, ਉਹੀ ਨਾ ਮੇਰਾ ਐ ਕਰੀ ਜਾਂਦੀ ਐ।
ਮੈਂ ਤੇਰਾ ਨਾਂ ਨਹੀਂ ਲੈਂਦੀ ਗੀ।
ਹਾਂ।
ਪਰ ਮੈਨੂੰ ਸ਼ੱਕ ਹੈ ਥੋੜਾ ਜਿਹਾ। ਮੈਨੂੰ ਐਂ ਦੱਸ ਦੇ ਬੰਦਿਆ ਰੱਬ ਦਿਆ, ਮੈਂ ਤਾਂ ਇੱਥੋਂ ਪੁੱਛੀ ਜਾਨੀ ਆ, ਮੈਂ ਭੌਂਕਦੀ ਫਿਰਦੀ ਆ ਗਲੀਆਂ 'ਚ, ਮੈਂ ਖਫੇ ਖੂਨ ਹੋਈ ਫਿਰਦੀ ਆ। ਜੇ ਅਗਰ ਤੂੰ ਲੈ ਗਿਆ ਹੈ ਬੱਕਰੀ ਤਾਂ ਮੈਨੂੰ ਦੱਸ ਦੇ, ਨਹੀਂ ਤਾਂ 15 ਮਿੰਟਾਂ ਬਾਅਦ ਪਤਾ ਤਾਂ ਲੱਗ ਜੂ।
ਹੈਂ? ਤੇ ਪੁਲਿਸ ਤੋਂ ਮੈਂ ਪਟੇ ਖੁਦ ਮਰਵਾਊਂ ਉਹਦੇ ਕੋਲੇ ਖੜ ਕੇ, ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਤੂੰ ਹੈਗਾ, ਹੈਂ, ਤਾਂ ਵੇਖ ਲੈ, ਤੈਨੂੰ ਪਤਾ ਹੈ ਪੁਲਿਸ ਦੀ ਮਾਰ ਭੈੜੀ ਹੁੰਦੀ ਹੈ। ਠੀਕ ਹੈ ਨਾ?
ਮਾਰ ਤਾਂ ਭੈੜੀ ਹੁੰਦੀ ਐ, ਪਰ ਤੂੰ ਕੱਲ ਛੱਡ ਨਾ ਪਰਾਂ ਹੁਣ ਯਾਰ, ਕੋਈ ਲੈ ਗਿਆ, ਲੈ ਗਿਆ ਨਸ਼ੇੜੀ, ਹੁਣ ਉਹ ਮਿਲਦੀ ਪਈ ਐ ਬੱਕਰੀ ਕੋਈ?
ਨਾ, ਮੈਂ ਤਾਂ ਜਾਊਂ 15 ਮਿੰਟਾਂ ਬਾਅਦ, ਕਹਿੰਦੀ ਸੀ ਤੂੰ ਆ ਜੀਂ, ਮੇਰਾ ਮੁੰਡਾ ਆਜੂ। ਜੇ ਬੰਦਿਆ ਰੱਬ ਦਿਆ, ਜੇ ਤੂੰ ਲੈ ਗਿਆ ਤਾਂ ਦੱਸ ਦੇ, ਮੈਂ ਤੈਨੂੰ ਕਾਹਨੂੰ
ਮੈਂ ਕਿਹਾ ਮੈਂ ਫੇਰ ਉਹੀ ਗੱਲ ਐ, ਮੈਂ ਆਪਦੀ ਚੀਜ਼ ਕੌਣ ਵੇਚੂਗਾ?
ਤੂੰ ਕਿਧਰੇ ਨਸ਼ਿਆਂ ਨੁਸ਼ਿਆਂ ਵਾਲਿਆਂ ਦੇ ਪੈਸੇ ਦੇਣੇ ਹੋਵਣ, ਕਿਧਰੇ ਲੈ ਗਿਆ ਹੋਵੇਂ ਖੋਲ ਕੇ ਕਿ ਇਹਨੂੰ ਵੇਚ ਕੇ ਚੱਲ ਮੈਂ ਇਹਨਾਂ ਦੇ ਪੈਸੇ ਦੇ ਦਿਆਂ, ਕਿ ਮੇਰੇ ਤੋਂ ਰੋਜ਼ ਮੰਗਦੇ ਆ ਦੁਕਾਨਾਂ ਵਾਲੇ ਜਿਨ੍ਹਾਂ ਤੋਂ ਤੂੰ ਫੜ ਕੇ ਲਿਆਉਣਾ ਹੈ।
ਮੈਂ ਕਿਹਾ ਫੇਰ ਉਸੇ ਗੱਲ ਤੇ ਆ ਗਈ।
ਤੂੰ ਕਾਹਨੂੰ ਬੇਇੱਜ਼ਤੀ ਕਰਵਾਉਣਾ, ਨਾਲੇ ਆਪਦੀ ਨਾਲੇ ਮੇਰੀ, ਸਾਰੇ ਪਿੰਡ 'ਚ ਥੂ ਥੂ ਹੋ ਜੂ ਕਿ ਉਹ ਤਾਂ ਸਾਡੇ ਕੋਲੇ ਵੀ ਆਈ ਸੀਗੀ ਘਰੇ, ਸਰਪੰਚ ਵੀ ਕਹਿ ਦੂਗਾ।
ਪਿੰਡ 'ਚ ਮੇਰੇ ਸਹੁਰੇ ਦੀ ਹੁਣ ਤੂੰ ਸਾਰੇ ਗਾਇਆ ਹੀ ਨਾ, ਸਾਡੀ ਬੱਕਰੀ ਚੋਰੀ ਹੋ ਗਈ, ਬੱਕਰੀ ਚੋਰੀ ਹੋ ਗਈ।
ਗਾਉਣੀ ਸੀਗੀ, ਮੇਰੇ ਤਾਂ ਅੱਗ ਲੱਗੀ ਪਈ ਸੀਗੀ।
ਤਾਂ ਫਿਰ ਮੇਰੇ ਤੇ ਕਾਹਦੇ ਸ਼ੱਕ ਕਰਦੀ ਆ? ਮੇਰਾ ਕੀ ਮਤਲਬ ਹੈ? ਮੈਂ ਆਪਦੇ ਘਰ ਦੀ ਬੱਕਰੀ ਮੈਂ ਕਿਉਂ ਵੇਚੂੰਗਾ ਮੈਂ?
ਤੈਨੂੰ ਵੇਖ ਲੈ, ਕਿਸੇ ਨੇ ਘਰੇ ਨਹੀਂ ਵੜਨ ਦੇਣਾ, ਮੈਂ ਉੱਤੋਂ ਹੀ ਗੱਲ ਸੰਭਾਲ ਲੂੰਗੀ, ਹੈਂ?
ਉਹ ਫੇਰ ਉਹੀ ਗੱਲ ਐ।
ਜੇ ਤੂੰ ਲੈ ਗਿਆ ਬੰਦਿਆ ਰੱਬ ਦਿਆ ਤਾਂ ਤੂੰ ਦੱਸ ਦੇ ਮੈਨੂੰ, ਨਹੀਂ ਤਾਂ ਮੇਰਾ ਟਾਈਮ ਹੋ ਗਿਆ। ਉਹ ਕਹਿੰਦੀ ਸੀ 15 ਮਿੰਟਾਂ ਬਾਅਦ ਆ ਜੀਂ, ਮੈਨੂੰ ਹੋ ਗਏ ਹੋਣੇ 15 ਮਿੰਟ ਤਾਂ, ਆ ਗਿਆ ਹੋਣਾ ਉਹਦਾ ਮੁੰਡਾ ਜਿੰਮ ਤੋਂ। ਜੇ ਤੇਰੇ ਖਾਨੇ ਦੇ ਵਿੱਚ ਕੋਈ ਗੱਲ ਪੈਂਦੀ ਤਾਂ ਦੱਸ ਦੇ, ਤੇ ਨਹੀਂ ਪੈਂਦੀ ਤਾਂ ਫਿਰ ਮੈਂ ਵੇਖ ਲੈ।
ਪੈਂਦੀ ਐ ਗੱਲ।
ਉਹ ਕੈਮਰਾ ਕੋਨੇ ਵਾਲਾ ਉਹਨਾਂ ਦਾ।
ਕੈਮਰਾ ਖਰਾਬ ਐ, ਛੱਡ ਪਰਾਂ ਹੁਣ, ਨਾ ਜਾ।
ਕਿਵੇਂ ਨਾ ਜਾਵਾਂ? ਕੋਨੇ ਵਾਲਾ ਕੈਮਰਾ ਪੂਰਾ ਚੱਲਦਾ ਉਹਨਾਂ ਦਾ।
ਉਹ ਕੈਮਰਾ ਖਰਾਬ ਐ, ਮੈਂ ਬਹਿ ਜਾ ਇੱਥੇ।
ਨਹੀਂ, ਉਹ ਆ ਗਿਆ ਉਹਦਾ ਮੁੰਡਾ ਜਿੰਮ ਤੋਂ, ਜਾਨੀ, ਮੇਰਾ ਟਾਈਮ ਹੋ ਗਿਆ।
ਬਹਿ ਜਾ, ਦੋ ਤਿੰਨ ਦਿਨ ਮੈਂ ਪਹਿਲਾਂ ਪਤਾ ਕਰਿਆ ਸੀ, ਉਹ ਕੈਮਰਾ ਉਹਨਾਂ ਦਾ ਖਰਾਬ ਐ।
ਨਾ ਤੂੰ ਮੈਨੂੰ ਇਹ ਗੱਲ ਦੱਸ ਵੀ ਤੂੰ ਕਿਉਂ ਪਤਾ ਕੀਤਾ ਸੀ ਕੈਮਰਿਆਂ ਦਾ?
ਹੈਂ?
ਤੈਨੂੰ ਕੀ ਲੋੜ ਪੈ ਗਈ? ਤੇਰੇ ਘਰੇ
ਓਏ ਉਹ ਮੈਂ ਗਲੀ 'ਚ ਨਸ਼ੇੜੀ ਫਿਰਦੇ ਰਹਿੰਦੇ, ਮਖਾਂ ਕਈ ਵਾਰ ਚੋਰੀਆਂ ਚਾਰੀਆਂ ਕਰਦੇ ਆ, ਮਖਾਂ ਖਾਮਖਾਹ ਕਿਤੇ ਕੋਈ ਚੋਰੀ ਕਰ ਲੈ ਜੇ, ਤੇ ਇਸੇ ਕਰਕੇ ਮੈਂ ਪਹਿਲਾਂ ਹੀ ਆਪਾਂ ਪਤਾ ਕਰਕੇ ਰੱਖੀਏ।
ਚੱਲ ਜੇ ਤੂੰ ਨਹੀਂ ਵੀ ਕੀਤੀ ਨਾ।
ਹਾਂ, ਨਹੀਂ ਕੀਤੀ ਮੈਂ, ਮੇਰਾ ਕੀ ਮਤਲਬ?
ਚੱਲ ਕੋਈ ਗੱਲ ਨਹੀਂ ਫਿਰ, ਨਹੀਂ ਕੀਤੀ ਤਾਂ ਮੈਨੂੰ ਤਾਂ ਕੈਮਰਾ ਦੇਖ ਆਣ ਦੇ ਤੂੰ, ਮੇਰੇ ਤਾਂ ਦਿਲ ਨੂੰ ਸੰਤੁਸ਼ਟੀ ਹੋ ਜੂ। ਹੈਂ, ਮੈਂ ਜਾਨੀ ਆ, ਚੰਗਾ, ਨਹੀਂ ਕੀਤੀ ਤਾਂ ਫਿਰ।
ਓਏ ਇੱਕ ਮਿੰਟ ਰੁਕ।
ਉਹ ਕੋਨੇ ਵਾਲਾ ਸਾਫ਼ ਚੱਲਦਾ ਕੈਮਰਾ ਉਹਨਾਂ ਦਾ।
ਕਿਉਂ ਬੇਇੱਜ਼ਤੀ ਕਰਾਉਣੀ ਐਵੇਂ ਖਾਮਖਾਹ?
ਕਿਉਂ, ਬੇਇੱਜ਼ਤੀ ਨੂੰ ਕੀ ਹੋ ਗਿਆ? ਦੱਸ ਦੇ, ਤੂੰ ਤਾਂ ਨਹੀਂ ਲੈ ਗਿਆ ਫਿਰ ਕਿਤੇ?
ਮੈਂ ਕਿਉਂ ਲੈ ਗਿਆ?
ਤੇ ਤੂੰ ਮੈਨੂੰ ਕੈਮਰਾ ਵੀ ਨਹੀਂ ਵੇਖਣ ਦਿੰਦਾਗਾ, ਹੈਂ, ਤੇ ਤੂੰ ਮੈਨੂੰ ਬਾਹਰ ਨਹੀਂ ਜਾਣ ਦਿੰਦਾਗਾ। ਕੀ ਗੱਲ? ਤੂੰ ਉਹਨਾਂ ਦੇ ਕੈਮਰੇ ਵੀ ਚੈੱਕ ਕਰਕੇ ਆਇਆ ਕਿ ਭਾਈ ਦੇਖੀਂ ਤੁਹਾਡੇ ਕੈਮਰੇ ਚੱਲਦੇ ਆ ਕਿ ਨਹੀਂ ਚੱਲਦੇ?
ਬਹਿ ਜਾ ਘਰੇ, ਘਰੇ ਬਹਿ ਜਾ, ਬਹਿ ਜਾ।
ਨਾ ਕੋਈ ਗੱਲ ਹੈ ਤਾਂ ਮੈਨੂੰ ਦੱਸ ਦੇ, ਮੈਂ ਚੁੱਪ ਕਰ ਜੂੰ। ਜੇ ਮੈਨੂੰ ਤੇਰਾ ਪਤਾ ਲੱਗ ਗਿਆ ਨਾ, ਤੈਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ ਫਿਰ ਮੇਰਾ ਕਿਹੋ ਜਿਹਾ ਹੈ। ਮੈਂ ਤਾਂ ਤੇਰੇ ਹਲਕ ਚੋਂ ਬੱਕਰੀ ਕੱਢ ਲੂੰ, ਵੇਖ ਲਈ।
ਮੈਂ ਕਾਹਨੂੰ?
ਹਾਂ।
ਮੈਂ ਕਿੱਥੋਂ ਉਹ ਤਾਂ
ਦੱਸ ਦੇ, ਕਿਸੇ ਨਸ਼ੇ ਵਾਲੇ ਦੇ ਤੂੰ ਪੈਸੇ ਤਾਂ ਨਹੀਂ ਦੇਣੇ ਸੀਗੇ, ਜਿਹੜੀ ਘਰੋਂ ਲੈ ਗਿਆ ਹੋਵੇਂ ਖੋਲ ਕੇ?
ਰੌਲਾ ਕਰੇਂਗੀ।
ਮੈਂ ਤਾਂ ਕਦੇ ਘਰੋਂ ਬਾਹਰ ਵੀ ਨਹੀਂ ਨਿਕਲਦੀ।
ਚੁੱਪ ਤਾਂ ਕਰ ਫਿਰ।
ਤੂੰ ਕਦੋਂ ਲੈ ਗਿਆ, ਕਦੋਂ ਨਹੀਂ ਲੈ ਗਿਆ, ਮੈਨੂੰ ਤਾਂ ਤੇਰਾ ਇਹ ਵੀ ਨਹੀਂ ਪਤਾ ਕਿ ਤੂੰ ਲੈ ਗਿਆ ਕਿ ਨਹੀਂ ਲੈ ਗਿਆ।
ਓਏ ਮੈਂ ਨਹੀਂ ਲੈ ਗਿਆ, ਮੈਂ ਕਿੱਥੇ ਲੈ ਗਿਆ? ਮਾਰੀ ਜਾਨੀ ਐਵੇਂ, ਗੱਲ ਸੁਣਦੀ ਨਹੀਂ ਐਵੇਂ ਖਾਮਖਾਹ।
ਕੈਮਰੇ ਦੇਖਣ ਦੇ ਮੈਨੂੰ।
ਓਏ ਇੱਕ ਮਿੰਟ ਬੈਠ, ਬੈਠ। ਉਹ ਫਿਰ ਤੂੰ ਐਵੇਂ ਰੌਲਾ ਜਿਹਾ ਤਾਂ ਨਹੀਂ ਕਰਦੀ?
ਨਹੀਂ ਕਰਦੀ, ਦੱਸ ਦੇ।
ਉਹ ਬਾ ਗਲਤੀ ਜੀ ਮੈਂ ਇੱਥੋਂ ਹੀ ਹੋ ਗਈ ਯਾਰ, ਉਹ ਪੈਸੇ ਦੇਣੇ ਸੀ ਉਹਦੇ ਨਸ਼ਿਆਂ ਵਾਲੇ ਦੇ, ਠੇਕੇ ਵਾਲਿਆਂ ਦੇ ਵੀ ਦੇਣੇ ਸੀ, ਉਹ ਰੋਜ਼ ਕੰਜਰ ਦੇ ਐਵੇਂ ਘੇਰ ਲੈਂਦੇ ਸੀ। ਮੈਂ ਕਿਹਾ ਚੱਲ ਮੈਂ ਦੇ ਆਉਣਾ ਨਾਲੇ ਨਾਲੇ 4 ਦਿਨ ਹੋਰ ਨਸ਼ਾ ਵਧੀਆ ਖਾ ਲੈਣ।
ਹਾਏ ਮੈਂ ਮਰ ਜਾਂ। ਬੂ ਮੈਂ ਮਰ ਜਾ, ਮੈਨੂੰ ਤਾਂ ਕੰਜਰਾ ਤੇਰੇ ਤੇ ਹੀ ਸ਼ੱਕ ਸੀਗਾ ਪਹਿਲਾਂ ਕਿ ਤੂੰ ਹੀ ਲੈ ਗਿਆ ਹੋਵੇਂਗਾ, ਜਿਹੜੇ ਤੇਰੇ ਵਰਗੇ ਕੱਪੜੇ ਸੀਗੇ ਉਹਦੇ। ਮੈਨੂੰ ਪਤਾ ਤਾਂ ਤੇਰੇ ਤੇ ਲੱਗ ਗਿਆ ਸੀ, ਪਰ ਮੈਂ ਤੇਰੇ ਹਲਕ ਚੋਂ ਕਢਾਉਣੀ ਸੀਗੀ ਗੱਲ। ਹੈਂ, ਤੂੰ ਸਾਨੂੰ ਲੁੱਟ ਲਿਆ, ਤੂੰ ਸਾਨੂੰ ਪੱਟ ਲਿਆ, ਤੂੰ ਨਹੀਂ ਛੱਡਦਾਗਾ, ਤੂੰ ਤਾਂ ਸਾਨੂੰ ਖਾ ਗਿਆ ਲੁੱਟ ਕੇ।
ਉਹ ਫਿਰ
ਮੈਂ ਤਾਂ ਤੇਰਾ ਧੌਣੀ ਲਾ ਦੂੰ ਹੁਣ।
ਓਏ, ਤੂੰ ਆਪ ਤਾਂ ਕਹਿੰਦੀ ਵੀ ਯਾਰ ਰੌਲਾ ਨਹੀਂ ਕਰਦੀ।
ਦੱਸ ਜਾ ਤੂੰ ਬੱਕਰੀ ਲੈ ਕੇ ਆ, ਇਹ ਬੱਕਰੀ ਲੈ ਕੇ ਆ, ਲੈ ਕੇ ਆ ਬੱਕਰੀ, ਲੈ ਕੇ ਆ ਬੱਕਰੀ।
ਮੈਂ ਕਿਹਾ ਫਿਰ
ਕਿਹਨੂੰ ਦੇ ਕੇ ਆਇਆ, ਕਿਹਨੂੰ ਦੇ ਕੇ ਆਇਆ ਦੱਸ ਮੈਨੂੰ? ਮੈਂ ਤਾਂ ਬੱਕਰੀ ਮੰਗਾ ਕੇ ਹਟੂ ਤੇਰੇ ਤੋਂ। ਲੈ ਕੇ ਆ ਜਾ, ਲੈ ਕੇ ਆ, ਤੇਰੇ ਨਸ਼ੇ ਖਾ ਗਏ ਸਾਨੂੰ ਤਾਂ।
ਉਹ ਲੈ ਗਿਆ ਹੁਣ ਜੰਟੇ ਕਾ ਰੁਲਦੂ ਲੈ ਗਿਆ।
ਲੈ ਗਿਆ ਜੰਟੇ ਕਾ ਰੁਲਦੂ, ਲੈ ਕੇ ਆ, ਇਹ ਲੈ ਕੇ ਆ ਬੱਕਰੀ, ਇਹ ਲੈ ਕੇ ਆ ਬੱਕਰੀ।
ਹਾਂ, ਉਹ ਫਿਰ ਇਹੀ ਗੱਲ, ਉਹਦੇ ਅਗਲੇ ਦੇ ਪੈਸੇ ਦੇਣੇ ਸੀ।
ਪੈਸੇ ਦੇਣੇ ਤੇ ਤੂੰ ਆਪਦੀਆਂ ਘਰੋਂ ਚੀਜ਼ਾਂ ਲੈ ਲੈ ਕੇ ਜਾਵੇਂਗਾ? ਹੈਂ, ਤੂੰ ਤਾਂ ਭਾਂਡੇ ਵੀ ਨਹੀਂ ਛੱਡਣੇ, ਤੂੰ ਸਾਨੂੰ ਕਿਸੇ ਜੋਗਾ ਨਹੀਂ ਛੱਡਣਾ। ਤੂੰ ਹਟ ਜਾ, ਤੂੰ ਹਟ ਜਾ, ਸਾਨੂੰ ਕਿਉਂ ਤੂੰ ਮਾਰ ਲਿਆ? ਨਹੀਂ ਮੈਂ ਮਰ ਜਾ, ਖਾ ਗਿਆ ਸਾਨੂੰ ਤਾਂ ਇਹ, ਇਹ ਤਾਂ ਖਾ ਗਿਆ ਸਾਨੂੰ, ਇਹ ਤਾਂ ਇਹ ਖਾ ਗਿਆ ਸਾਨੂੰ ਇਹ।
ਉਹ ਫਿਰ ਮੈਂ ਕਿਹਾ,
ਹੈਂ
ਮੇਰੇ
ਬੂ ਮੈਂ ਮਰ ਜਾ।
ਤੂੰ ਕਹਿੰਦੀ ਸੱਚਾਈ ਦੱਸ ਦੇ ਤੇ ਕੁਛ ਨਹੀਂ ਕਹਿੰਦੀ ਮੈਂ।
ਜਾ ਲੈ ਆ, ਜਾ ਕੇ ਲੈ ਆ, ਨਹੀਂ ਤਾਂ ਮੈਂ ਤੇਰੇ ਹੱਡ ਰੰਗ ਤੂੰ ਪੁਲਿਸ ਤੋਂ ਕਟਵਾਉਂ ਤੈਨੂੰ। ਹੈਂ,
ਉਹ ਅਗਲੇ ਦਿੰਦੇ ਆ, ਅਗਲੇ ਹੁਣ ਨੂੰ ਪਤਾ ਵੇਚ ਬੂਚਤੀ ਹੋਣੀ ਅੱਗੇ ਕਿਤੇ।
ਵੇਚਤੀ ਹੋਣੀ। ਲੈ ਆ, ਵਗ ਜਾ, ਮੇਰੀ ਅੱਖਾਂ ਤੋਂ ਓਹਲੇ ਹੋ ਜਾ। ਮੈਂ ਤੈਨੂੰ ਕਹਿ ਤਾ, ਮੇਰੀਆਂ ਅੱਖਾਂ ਤੋਂ ਓਹਲੇ ਹੋ ਜਾ, ਮੇਰੀਆਂ ਅੱਖਾਂ ਤੋਂ ਓਹਲੇ ਹੋ ਜਾ ਤੂੰ। ਜਾ ਲੈ ਕੇ ਆ, ਕਿੱਥੇ ਛੱਡ ਕੇ ਆਇਆ ਉਹਨੂੰ?
ਹੁਣ ਨਹੀਂ ਦਿੰਦੇ ਅਗਲੇ।
ਹੈਂ, ਨਸ਼ੇੜੀ ਕਿਸੇ ਥਾਂ ਦਾ। ਮੈਂ ਹਲਕੀ ਹੋਈ ਫਿਰਦੀ ਆ, ਸਵੇਰ ਦੀ ਭੱਜੀ ਫਿਰਦੀ ਆ ਗਲੀਆਂ 'ਚ, ਮੈਨੂੰ ਕੀ ਪਤਾ ਇਹ ਲੈ ਗਿਆ ਖੋਲ ਕੇ। ਦੱਸ ਕੀ ਕਰਾਂ, ਘਰ ਦੇ ਬੰਦੇ ਨੇ ਚੋਰੀ ਕਰ ਲਈ, ਮੈਂ ਬਾਹਰ ਲੱਭਦੀ ਫਿਰਦੀ ਆ। ਮੈਂ ਐਵੇਂ ਗੁਰਦੁਆਰੇ 'ਚ ਸੱਦ ਮਰਵਾਉਂਦੀ ਫਿਰਦੀ ਆ, ਸਰਪੰਚ ਨੂੰ ਕਹਿ ਕੇ ਆਈ ਕਿ ਭਾਈ ਸੱਦ ਮਾਰਦੀ, ਮੈਨੂੰ ਕੀ ਪਤਾ ਸੀ ਘਰ ਦਾ ਹੀ ਬੰਦਾ ਚੋਰੀ ਕਰ ਲੂਗਾ। ਦੱਸ।